ਨਮਸਕਾਰ ਦੋਸਤੋ, Truth Takers page ਤੇ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ। ਉਹ ਜਾਣਕਾਰੀ ਇਹ ਹੈ ਕਿ ਪਿੰਡ ਕੁੱਲਪੁਰ ਬਲਾਚੌਰ ਦੇ ਤਹਿਤ ਆਉਂਦਾ ਆ, ਉੱਥੇ ਦੇ ਰਹਿਣ ਵਾਲੇ ਹਰਦੀਪ ਸਿੰਘ ਦੀਪਾ ਦਾ ਕੱਲ੍ਹ ਦੇਰ ਸ਼ਾਮ ਜਿਹੜਾ ਆ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਚਾਰ ਲੋਕਾਂ ਵੱਲੋਂ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜੋ ਪੀੜਤ ਪਰਿਵਾਰ ਵੱਲੋਂ ਦੱਸੇ ਗਏ ਨੇ। ਇਹ ਵੀ ਇਹਨਾਂ ਵਿੱਚੋਂ ਦੋ ਇਸੇ ਪਿੰਡ ਦੇ ਕੁੱਲਪੁਰ ਦੇ ਸਤਨਾਮ ਤੇ ਹਰਦਿਆਲ ਦੱਸੇ ਜਾ ਰਹੇ ਨੇ। ਉਸ ਤੋਂ ਇਲਾਵਾ ਕਰਨ ਅਤੇ ਮੱਖਣ ਰੋਡ ਮਜਾਰੇ ਦੇ, ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਜਿਹੜਾ ਆ ਅੰਜਾਮ ਦਿੱਤਾ ਗਿਆ, ਕਤਲ ਦੀ ਵਾਰਦਾਤ ਨੂੰ। ਦੱਸਿਆ ਜਾ ਰਿਹਾ ਹੈ ਕਿ ਕਈ ਗੋਲੀਆਂ ਜਿਹੜੀਆਂ ਆ ਹਰਦੀਪ ਦੀਪੇ ਨੂੰ ਮਾਰੀਆਂ ਗਈਆਂ। ਪੁਲਿਸ ਦੇ ਦੱਸਣ ਅਨੁਸਾਰ ਹਰਦੀਪ ਉਰਫ ਦੀਪੇ ਦਾ ਇਹਨਾਂ ਜਿਹੜੇ ਆਰੋਪੀ ਇਹਨਾਂ ਨਾਲ ਪਿਛਲੇ ਲੰਬੇ ਸਮੇਂ ਤੋਂ ਲੜਾਈ ਝਗੜੇ ਚੱਲਦੇ ਸਨ ਤੇ ਕਈ ਮਾਮਲੇ ਵੀ ਆਪਸ ਵਿੱਚ ਦਰਜ ਸਨ। ਦੀਪੇ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਲੜਾਈ ਝਗੜੇ ਦੇ ਕਾਫੀ ਮਾਮਲੇ ਦਰਜ ਸਨ ਤੇ ਇੱਕ ਆਪਸੀ ਰੰਜਿਸ਼ ਦਾ ਹੀ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਚੱਲਦਿਆਂ ਹੀ ਇਹ ਜਿਹੜਾ ਮਰਡਰ ਹੋਇਆ। ਦੇਰ ਸ਼ਾਮ ਇਹ ਜਿਹੜੀ ਘਟਨਾ ਹੋਈ ਹੈ, ਦੱਸਿਆ ਜਾ ਰਿਹਾ ਕਿ ਕਈ ਗੋਲੀਆਂ ਜਿਹੜੀਆਂ ਆ ਦੀਪੇ ਨੂੰ ਮਾਰੀਆਂ ਗਈਆਂ, ਜਿਸ ਦੇ ਚੱਲਦਿਆਂ ਉਹਦੀ ਔਨ ਸਪੌਟ he death ਹੋ ਗਈ। ਜਦ ਤੱਕ ਪਰਿਵਾਰ
ਗਿਆ ਭਾਜੀ।
ਭਾਜੀ, ਹੋਇਆ ਕੀ ਸੀ?
ਜਿਹੜਾ ਆ।
ਕੀ ਹੋਇਆ ਕੀ ਆ, ਘਟਨਾ ਕੀ ਹੋਈ ਹੈਗੀ?
ਹੋਇਆ ਜੀ, ਮੇਰੇ ਭਰਾ ਦੀ ਪਿੱਠ ਵਿੱਚ, ਮੈਨੂੰ ਡਾਕਟਰ ਸਾਹਿਬ ਦੱਸ ਰਹੇ ਆ, ਢਿੱਡ ਤੇ ਪਿੱਠ ਬਾਹਾਂ ਦੀਆਂ ਸਾਹਮਣੇ ਦੀ ਫਰੰਟ ਦੀ ਸਾਰੀਆਂ ਫੋਟੋਆਂ ਖਿੱਚੀਆਂ ਹੋਈਆਂ ਮੈਂ।
ਹਾਂਜੀ,
6, 7, 8 ਗੋਲੀਆਂ ਤਾਂ ਸਾਹਮਣੇ, ਪਿੱਠ ਪਿੱਛੇ ਜ਼ਿਆਦਾ ਦੱਸ ਰਿਹਾ ਡਾਕਟਰ ਸਾਹਿਬ। ਮੈਂ ਲਾਸ਼ ਨਾਲ ਛੇੜਛਾੜ ਨਹੀਂ ਕਰਦਾ ਕਿਉਂਕਿ ਡੈੱਡ ਬੋਡੀ ਬਾਅਦ ਵਿੱਚ ਕਲਿੱਪ ਡਾਕਟਰ ਸਾਹਿਬ ਕਹਿੰਦੇ ਸੀ ਪਲਟਾਣੀ ਨਹੀਂ, ਜੋ ਵੀ ਹੈ ਪੁਲਿਸ ਆ ਕੇ ਤਹਿਕੀਕਾਤ ਕਰੇਗੀ। ਉਹਦੇ ਮੇਰੇ ਹਿਸਾਬ ਵਿੱਚ 15-20 ਗੋਲੀਆਂ ਲੱਗੀਆਂ, ਜਿਹਦੇ ਵਿੱਚੋਂ ਕੀ ਮੈਂ ਮੋਟਰ ਤੋਂ ਮਗਰ ਦੇ ਜਾਂਦੇ ਦੇਖਿਆ ਮਾਸਟਰ ਹਰਦਿਆਲ ਸਿੰਘ, ਉਸ ਦਾ ਪੁੱਤਰ ਸਤਨਾਮ ਸਿੰਘ, ਇੱਕ ਰੋਡ ਮਜਾਰੇ ਦਾ ਕਰਨ, ਐਸਸੀ ਬਰਾਦਰੀ ਨੂੰ ਬਿਲੋਂਗ ਕਰਦਾ, ਤੇ ਉਹਦਾ ਪਿਤਾ। ਇਹਨਾਂ ਨੇ ਗੋਲੀਆਂ ਮਾਰੀਆਂ। ਮੈਨੂੰ ਨਹੀਂ ਪਤਾ ਕਿਹਨੇ ਕਿੰਨੀਆਂ ਮਾਰੀਆਂ, ਕਿਹਨੇ ਘੱਟ ਮਾਰੀਆਂ, ਕਿਹਨੇ ਵੱਧ ਮਾਰੀਆਂ। ਇਹਨਾਂ ਚੌਹਾਂ ਨੇ ਮੇਰਾ ਭਰਾ ਮਾਰ ਦਿੱਤਾ ਜੀ।
ਕੀ ਕਾਰਨ ਕੀ ਸਮਝਦੇ ਹੋ, ਰੰਜਿਸ਼ ਕਹਿ ਸਕਦੇ ਹੋ?
ਕਾਰਨ ਜੀ, ਸਤਨਾਮ ਸਿੰਘ ਤੇ ਮਾਸਟਰ ਹਰਦਿਆਲ ਸਿੰਘ ਨਾਲ ਸਾਡੀ ਰੰਜਿਸ਼ ਪੁਰਾਣੀ ਚੱਲਦੀ, ਕੋਈ 18 ਦੀ ਲੜਾਈ ਹੋਈ ਸੀ, 24-26 ਦੇ ਪਰਚੇ ਆ, ਜਿਹਦੇ ਵਿੱਚ ਸਤਨਾਮ ਸਿੰਘ ਨੂੰ 9 ਮਹੀਨੇ ਦੀ ਸਜ਼ਾ ਹੋ ਚੁੱਕੀ ਤੇ 4000 ਜੁਰਮਾਨਾ। ਸਾਨੂੰ 3-3 ਸਾਲ ਦੀ ਦੋਵਾਂ ਭਰਾਵਾਂ ਨੂੰ ਸਜ਼ਾ ਹੋਈ ਹੈ ਜੀ ਪਿਛਲੇ ਮਹੀਨੇ ਦੀ ਸ਼ਾਇਦ 16 ਤਰੀਕ ਨੂੰ, ਨਹੀਂ ਉਹ ਤੋਂ ਪਿਛਲੇ ਦਿਨ, 3-3 ਸਾਲ ਦੀ ਸਜ਼ਾ, 7-7 ਹਜ਼ਾਰ ਜੁਰਮਾਨਾ ਅਸੀਂ ਉਹ ਵੀ ਦੇ ਦਿੱਤਾ। ਤੇ ਕਦੇ ਇੱਕ ਸਤਨਾਮ ਦਾ ਮੁੰਡਾ ਬਾਹਰ ਬੈਠਾ ਕਰਨੀ, ਉਹ ਲੋਕਾਂ ਦੇ ਫੇਸਬੁੱਕ ਤੇ ਸਟੋਰੀਆਂ ਪਾਉਂਦਾ ਆ ਤੇ ਅਸੀਂ ਦੀਪੇ ਦਾ ਕੰਮ ਕਰਵਾ ਦੇਣਾ। ਇਸ ਮਸਲੇ ਤੇ ਮੇਰੇ ਭਰਾ ਨੇ ਉਹਦੇ ਗੇਟ ਵੀ ਪਾੜੇ 2 ਸਾਲ ਪਹਿਲਾਂ ਛਿੰਝ ਵਿੱਚ। SHO Satish Kumar ਸੀ ਪੋਜੇਵਾਲ ਮੌਕੇ ਤੇ, ਡਿੰਗਰੀਆਂ ਮਜਾਰੇ ਤੋਂ ਸਰ ਸ਼ਾਇਦ ਉਹਦੀ ਕੋਈ ਤਰੱਕੀ ਹੋ ਗਿਆ ਤਾਂ ਵੱਡੀ ਪੋਸਟ ਤੇ ਨਾ ਹੁਣ, ਉਸ ਵੇਲੇ ਉਹ SHO ਸਾਹਿਬ ਸੀ, ਉਹਨਾਂ ਦੇ ਨੋਟਿਸ ਵਿੱਚ ਇਹ ਮਸਲਾ ਆ। ਉਸ ਵੇਲੇ ਮੇਰੇ ਛੋਟੇ ਭਰਾ ਨੇ ਦੱਸਿਆ ਵੀ ਕਰਨੀ ਕਹਿੰਦਾ ਸੀ ਮੈਂ ਬਾਹਰੋਂ ਪੈਸੇ ਦੇ ਕੇ ਤੈਨੂੰ ਮਰਵਾਵਾਂਗਾ, ਤੇ ਜਰੀਆ ਬਣਿਆ ਕਰਨ। ਇਹਦੇ ਨਾਲ ਕੋਈ 5-7 ਦਿਨ ਪਹਿਲਾਂ ਵਿਵਾਦ ਹੋਇਆ, ਇਹਨੇ ਪੈਸੇ ਲਏ ਉਹਨਾਂ ਤੋਂ ਜਾਂ ਹੱਲਾਸ਼ੇਰੀ ਲਈ ਜਾਂ ਕੋਈ ਬੱਲੇ ਬੱਲੇ ਖੱਟੀ, ਮੈਨੂੰ ਨਹੀਂ ਪਤਾ। ਮੇਰਾ ਭਰਾ ਇਸ ਦੁਨੀਆ ਤੋਂ ਜਾ ਚੁੱਕਿਆ, ਮੈਨੂੰ ਇਨਸਾਫ ਚਾਹੀਦਾ ਜੀ।
ਕੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਮੈਨੂੰ ਮੰਗ ਚਾਹੀਦੀ, ਇਹ ਚਾਰਾਂ ਹੀ ਦੋਸ਼ੀਆਂ ਨੂੰ ਜੋ ਵੀ ਸਜ਼ਾ ਬਣਦੀ ਆ ਕਾਨੂੰਨ ਦੇ ਮੁਤਾਬਕ।